ਮੇਰੇ ਨਾਲ ਕੁਝ ਕਰੇਂਗੀ? "ਊਂ, ਦੇਖਾਂਗੇ।" ਉਹ ਆਲੇ-ਦੁਆਲੇ ਅੱਖਾਂ ਘੁਮਾਉਂਦੀ ਬੁੱਲ੍ਹਾਂ ਵਿੱਚ ਮੁਸਕਰਾ ਪਈ। "ਹਾਂ ਜਾਂ ਨਾ ਕਹਿ।" ਮੈਂ ਸੋਚਿਆ ਸੀ ਜੇ ਹਾਂ ਕਹਿ ਦਿੱਤੀ ਤਾਂ ਕਹਾਣੀ ਅੱਗੇ ਤੋਰਾਂਗਾ, ਜੇ ਨਾ ਕਹੀ ਤਾਂ ਅੱਜ ਇਸੇ ਵਕਤ ਦਾ ਐਂਡ। "ਹਾਂ।" ਉਹ ਕਹਿ ਕੇ ਤੁਰਨ ਲੱਗੀ। ਮੈਂ ਹੱਥ ਖੜ੍ਹਾ ਕਰਕੇ ਰੋਕ ਲਈ। "ਪਤਾ ਕੀ ਹੁੰਦਾ ਹੈ?" ਮੈਂ ਪੁੱਛਿਆ। "ਕੁੜੀਆਂ ਨੂੰ ਸਭ ਪਤਾ ਹੁੰਦਾ ਹੈ।" ਇਹ ਜਵਾਬ ਦੇ ਕੇ ਉਹ ਮੈਨੂੰ ਬੱਚਾ ਬਣਾ ਮੂੰਹ ਚੁੰਘਣੀ ਦੇ ਗਈ। "ਚੰਗਾ, ਅੱਜ ਛੁੱਟੀ ਤੋਂ ਬਾਅਦ ਆ ਜੀਂ ਕਮਰੇ 'ਚ।" "ਠੀਕ ਹੈ ਜੀ।" ਉਹ ਵਾਅਦਾ ਕਰਕੇ ਚਲੀ ਗਈ। ਟਾਈਮ ਲੰਘਦਾ ਜਾ ਰਿਹਾ ਸੀ, ਪਰ ਉਹ ਅਜੇ ਤੱਕ ਨਹੀਂ ਆਈ। ਜੇ ਚਾਹ ਪਾਣੀ ਵੀ ਪੀਣ ਲੱਗ ਪਈ ਹੋਣੀ ਤਾਂ ਇੰਨਾ ਟਾਈਮ ਨਹੀਂ ਸੀ ਲੱਗਣਾ। ਮੇਰਾ ਜੀ ਕਰਦਾ ਹੈ ਉਸ ਨੂੰ ਘਰੋਂ ਜਾ ਕੇ ਬੁਲਾ ਲਿਆਵਾਂ, ਪਰ ਕਿਸੇ ਝੇਪ ਦਾ ਮਾਰਿਆ ਜਾ ਨਹੀਂ ਸਕਦਾ। ਹੁਣ ਸਮਾਂ ਇੰਨਾ ਹੋ ਗਿਆ ਕਿ ਜਿਉਂ-ਜਿਉਂ ਸੂਈ ਅੱਗੇ ਸਰਕ ਰਹੀ ਹੈ, ਉਸ ਦੇ ਆਉਣ ਦੀ ਉਮੀਦ ਵੀ ਮੱਧਮ ਪੈਂਦੀ ਜਾ ਰਹੀ ਹੈ। ਸੱਜਣਾ ਵੇ ਸਾਨੂੰ ਭੁੱਲ ਨਾ ਜਾਵੀਂ, ਹਾਏ। ਪਤਨੀ ਦਾ ਫੋਨ ਖੜਕ ਪਿਆ। ਮੈਂ ਅਣਮੰਨੇ ਜਿਹੇ ਮਨ ਨਾਲ ਫੋਨ ਚੁੱਕਦਾ। "ਹਾਂਜੀ, ਕੀ ਕਰ ਰਹੇ ਹੋ?" ਅੱਗੋਂ ਪਤਨੀ ਦੀ ਪਿਆਰ ਰਲੇ ਭਾਵਾਂ ਵਾਲੀ ਆਵਾਜ਼ ਆਉਂਦੀ ਹੈ। "ਬਸ, ਤੁਹਾਨੂੰ ਯਾਦ ਕਰ ਰਹੇ ਸੀ।" "ਅੱਛਾ ਜੀ, ਝੂਠ ਤਾਂ ਨਹੀਂ ਬੋਲਦੇ?" "ਓ ਜਨਾਬ, ਪਹਿਲਾਂ ਤੁਹਾਡੇ ਕੋਲ ਕਦੇ ਝੂਠ ਮਾਰਿਆ? ਐਂ ਤਾਂ ਮੈਨੂੰ ਮੇਰੇ ਸੋਹਣੇ ਤੇ ਯਕੀਨ ਹੈ। ਆਈ ਲਵ you ਸੋਹਣਿਆ, ਆਈ ਲਵ you ਪ੍ਰੀਤ।" ਫਿਰ ਉਹ ਕਿੰਨੀ ਹੀ ਦੇਰ ਮੇਰੇ ਨਾਲ ਰੋਮਾਂਟਿਕ ਗੱਲਾਂ ਕਰਦੀ ਰਹੀ, ਆਪਣੇ ਹੋਣ ਵਾਲੇ ਬੱਚੇ ਬਾਰੇ ਦੱਸਦੀ ਰਹੀ, ਉਹ ਕਿਵੇਂ ਪੇਟ ਵਿੱਚ ਹਿੱਲਦਾ ਹੈ, ਲੱਤਾਂ ਬਾਹਾਂ ਮਾਰਦਾ ਹੈ। ਇੱਕ ਵਾਰ ਫੇਰ ਅਖੀਰ ਵਾਲੇ ਸ਼ਬਦ ਦੁਹਰਾਉਂਦੀ ਹੈ ਤੇ ਫੋਨ ਕੱਟ ਦਿੰਦੀ ਹੈ। ਮੈਨੂੰ ਹੁਣ ਉਸ ਕੁੜੀ ਦੀ ਉਡੀਕ ਨਹੀਂ ਹੈ। ਸ਼ਾਇਦ ਸਾਡੇ ਦੋਵਾਂ ਦੀਆਂ ਗੱਲਾਂ ਕਰਦੇ ਕਰਦੇ ਮੇਰੇ ਅੰਦਰਲੇ ਬੰਦੇ ਦੀ ਅੱਖ ਲੱਗ ਗਈ। ਅਖੀਰੀ ਘਟਨਾ। ਰਾਤ ਦੇ 9 ਵੱਜ ਚੁੱਕੇ ਨੇ, ਅਜੇ 2 ਘੰਟੇ ਬਾਕੀ ਪਏ ਨੇ। ਉਸ 11 ਵਜੇ ਆਉਣ ਦਾ ਕਿਹਾ ਸੀ। ਮੈਨੂੰ ਮਿੰਟ ਮਿੰਟ ਪਹਾੜ ਵਰਗਾ ਲੱਗ ਰਿਹਾ ਹੈ। ਫੇਰ ਵੀ ਖਿੱਚ ਧੂਹ ਕੇ ਸਮਾਂ ਲੰਘਾ ਰਿਹਾ ਹਾਂ। ਪਿੰਡ ਕੋਲ ਮੇਰੀ ਬਦਲੀ ਹੋ ਚੁੱਕੀ ਹੈ। ਅੱਜ ਦੀ ਰਾਤ ਇੱਥੇ ਮੇਰੀ ਅਖੀਰੀ ਰਾਤ ਹੈ। ਕੱਲ੍ਹ ਨੂੰ ਮੈਂ ਇੱਥੋਂ ਚਲੇ ਜਾਣਾ, ਜਿਸ ਕਰਕੇ ਹੁਣ ਮੈਨੂੰ ਬਹੁਤਾ ਡਰ ਨਹੀਂ। ਮੇਰੇ ਅੰਦਰਲਾ ਬੰਦਾ ਸਭ ਹੱਦਾਂ ਬੰਨੇ ਪਾਰ ਕਰਨ ਲਈ ਹੱਥਾਂ ਵਿੱਚ ਥੁੱਕੀ ਫਿਰਦਾ ਹੈ। ਬਸ ਉਸ ਦੀ ਤਸਵੀਰ ਹੀ ਮੇਰੀਆਂ ਅੱਖਾਂ ਅੱਗੇ ਚੱਕਰ ਕੱਟ ਰਹੀ ਹੈ। ਮੈਂ ਆਪਣੀ ਹੀ ਕਲਪਨਾ ਵਿੱਚ ਉਸ ਨੂੰ ਕਿੰਨੀ ਵਾਰ ਮਿਲ ਵੀ ਆਇਆ ਹਾਂ। ਕਦੇ-ਕਦੇ ਮੇਰੇ ਅੰਦਰ ਡਰ ਵੀ ਪ੍ਰਵੇਸ਼ ਕਰਨ ਲੱਗਦਾ ਹੈ, ਪਰ ਮੇਰੇ ਅੰਦਰਲਾ ਬੰਦਾ ਉਸ ਨੂੰ ਮੱਖਣ ਚੋਂ ਵਾਲ ਵਾਂਗ ਕੱਢ ਕੇ ਬਾਹਰ ਵਗਾ ਮਾਰਦਾ ਹੈ। ਮੈਂ ਦੁਬਾਰਾ ਸਭ ਕੁਝ ਕਰਨ ਲਈ ਲੋਹੇ ਵਰਗੀ ਮਜ਼ਬੂਤੀ ਫੜ ਜਾਂਦਾ ਹਾਂ। ਪਰਸੋਂ ਛੋਟਾ ਮਾਮਾ ਵੀ ਆਇਆ ਸੀ। ਮੈਂ ਆਪਣੇ ਮਨ 'ਚ ਧੜਕਦਾ ਸਵਾਲ ਹੌਸਲਾ ਕਰਕੇ ਉਸ ਨੂੰ ਪੁੱਛ ਹੀ ਲਿਆ। "ਜੇ ਭਲਾ ਮਾਮਾ ਤੇਰੇ ਕਹਿਣ ਜਿਉਂ ਅੰਦਰਲਾ ਬੰਦਾ ਸਿਰ ਚੁੱਕ ਲੇ, ਫੇਰ ਉਹਨੂੰ ਕਿਵੇਂ ਦਬਾਇਆ ਜਾਂਦਾ ਹੈ?" ਮਾਮਾ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਭੇਤ ਭਰਿਆ ਜਿਹਾ ਝਾਕਿਆ। ਮੈਨੂੰ ਲੱਗਿਆ ਜਿਵੇਂ ਮਾਮਾ ਅੱਖਾਂ ਰਾਹੀਂ ਮੇਰੇ ਅੰਦਰ ਉਤਰ ਜਾਵੇਗਾ ਤੇ ਮੇਰੇ ਅੰਦਰ ਬੈਠੇ ਬੰਦੇ ਨੂੰ ਗਲੋਂ ਫੜ ਕੇ ਬਾਹਰ ਧੂੰਹਦਾ ਪੁੱਛੇਗਾ, "ਤੂੰ ਭਲਾ ਭਾਣਜੇ ਇਹਦੀ ਗੱਲ ਕਰਦਾ ਹੈਂ?" ਪਰ ਮਾਮੇ ਨੇ ਮੁਸਕਰਾ ਕੇ ਸਿਰਫ ਇੰਨਾ ਹੀ ਕਿਹਾ, "ਕਿਉਂ, ਤੇਰੇ ਅੰਦਰਲਾ ਬੰਦਾ ਤਾਂ ਨਹੀਂ ਉੱਠ ਖੜ੍ਹਿਆ?" "ਨਾ, ਮੈਂ ਤਾਂ ਵੈਸੇ ਹੀ ਪੁੱਛਿਆ।"
ਮੈਂ ਬੇਸ਼ਰਮ ਜਿਹਾ ਮੁਸਕਰਾ ਪਿਆ, ਜਿਵੇਂ ਮਾਮੇ ਨੇ ਮੈਨੂੰ ਨੰਗਾ ਕਰ ਦਿੱਤਾ ਹੋਵੇ। ਭਾਣਜੇ, ਜਿਹੜੇ ਆਹ ਸਾਰੇ ਧਰਮ ਨੇ, ਆਹ ਸਾਰੇ ਰੀਤੀ ਰਿਵਾਜ, ਰਿਸ਼ਤੇ ਨਾਤੇ, ਵਿਆਹ ਸ਼ਾਦੀ, ਇਹ ਸਾਲੇ ਸਾਰੇ ਅੰਦਰਲੇ ਬੰਦੇ ਤੇ ਕਾਬੂ ਪਾਉਣ ਵਾਸਤੇ ਹੀ ਬਣਾਏ ਗਏ ਨੇ। ਸਮਝ ਲੈ ਵੀ ਇਹ ਸਾਰਾ ਕੁਝ ਬੰਦੇ ਨੂੰ ਬਲਦ ਵਾਂਗੂ ਨੱਥ ਪਾਉਂਦਾ ਹੈ, ਪਰ ਮੈਨੂੰ ਲੱਗਦਾ ਮਨੁੱਖ ਅੰਦਰਲਾ ਬੰਦਾ ਹੌਲੀ-ਹੌਲੀ ਇਹਨਾਂ ਨੂੰ ਮੰਨਣੋਂ ਆਕੀ ਹੋ ਰਿਹਾ। ਨੱਥਾਂ ਨੂੰ ਤੋੜ ਕੇ ਬਾਹਰਲੇ ਢੱਠੇ ਵਾਂਗੂ ਬੜ੍ਹਕਾਂ ਮਾਰਨ ਲੱਗ ਪਿਆ। ਮਾਮੇ ਦੀ ਗੱਲ ਸੱਚੀ ਸੀ। ਅੱਜ ਮੇਰੇ ਅੰਦਰਲੇ ਬੰਦੇ ਨੇ ਅਧਿਆਪਕ ਵਿਦਿਆਰਥੀ ਦਾ ਰਿਸ਼ਤਾ ਵੀ ਭੁਲਾ ਦਿੱਤਾ ਸੀ ਤੇ ਮੈਂ 10:30 ਵੱਜ ਗਏ। ਮੈਂ ਬਿਨਾਂ ਆਵਾਜ਼ ਕੀਤੇ ਮੰਜੇ ਵਿੱਚੋਂ ਉੱਠ ਖੜ੍ਹਿਆ ਸਾਂ। ਮੋਬਾਈਲ ਦੀ ਸਵਿੱਚ ਆਫ ਕਰਕੇ ਕਮਰੇ ਵਿੱਚ ਹੀ ਰੱਖ ਦਿੱਤੀ। ਲੋਈ ਦੀ ਬੁੱਕਲ ਮਾਰ ਬਾਹਰਲਾ ਬਾਰ ਖੋਲ੍ਹ ਕੇ ਬੀਹੀ ਵਿੱਚ ਆ ਜਾਂਦਾ ਹਾਂ। ਬੀਹੀ ਵਿੱਚ ਖੜ੍ਹੇ ਕੁੱਤੇ ਮੈਨੂੰ ਭੌਂਕਣ ਲੱਗਦੇ ਨੇ। ਕੁੱਤਿਆਂ ਦੀ ਟੌਂ-ਟੌਂ ਵਿੱਚ ਘਿਰਿਆ ਖੜ੍ਹਾ ਇੱਕ ਵਾਰ ਤਾਂ ਮੈਂ ਆਪਣੇ ਆਪ ਨੂੰ ਵੀ ਕੁੱਤਾ ਮਹਿਸੂਸ ਕਰਦਾ, ਜਿਹੜਾ ਕਦੇ ਇਸ ਕੌਲੇ ਕਦੇ ਉਸ ਕੌਲੇ ਪੂੰਛ ਹਿਲਾਉਂਦਾ ਫਿਰਦਾ ਰਹਿੰਦਾ ਹੈ। ਪਰ ਜਦ ਮੇਰੇ ਅੰਦਰਲਾ ਬੰਦਾ ਮੈਨੂੰ ਘੁਰਕੀ ਦਿੰਦਾ, ਮੈਂ ਝੱਟ ਸਭ ਕੁਝ ਭੁੱਲ ਕੇ ਉਸ ਦੇ ਘਰ ਵੱਲ ਚੱਲ ਪੈਂਦਾ। ਮੇਰੇ ਤੁਰੇ ਜਾਂਦੇ ਨੇ ਨਾਲ-ਨਾਲ ਕੁੱਤਿਆਂ ਦੀ ਟੌਂ-ਟੌਂ ਵੀ ਤੁਰੀ ਜਾਂਦੀ ਹੈ। ਮੈਂ ਅੱਗੇ ਭੀੜੀ ਬੀਹੀ ਮੁੜ ਜਾਂਦਾ ਹਾਂ। ਕੁੱਤੇ ਮੈਨੂੰ ਛੱਡ ਪਰਾਂ ਕਹਿੰਦੇ ਉੱਥੇ ਹੀ ਰੁਕ ਜਾਂਦੇ ਨੇ। ਮੈਂ ਉਹਨਾਂ ਦੇ ਘਰਾਂ ਕੋਲ ਜਾ ਕੇ ਪੈਰ ਮੱਲਦਾ ਅੱਗੇ ਲੰਘ ਜਾਂਦਾ ਹਾਂ। ਸਾਰਾ ਪਿੰਡ ਘੂਕ ਸੁੱਤਾ ਪਿਆ। ਸਾਂ ਸਾਂ ਕਰਦੀ ਸਿਆਲੂ ਰੁੱਤ ਵਿੱਚ ਮੈਂ ਇਕੱਲਾ ਹੀ ਕਾਮ ਨੂੰ ਕੰਧੇੜੇ ਚੜ੍ਹਾਈ ਲੰਡਰ ਕੁੱਤਿਆਂ ਵਾਂਗੂ ਲਲਕ ਲਲਕ ਕਰਦਾ ਫਿਰਦਾ। ਹਨੇਰੀ ਗਲੀ ਵਿੱਚ ਥੋੜ੍ਹਾ ਦੂਰ ਜਾ ਕੇ ਮੈਂ ਫਿਰ ਮੁੜ ਆਉਂਦਾ ਹਾਂ। ਮੱਲਕ ਮੱਲਕ ਉਹਨਾਂ ਦੇ ਘਰ ਦੇ ਕੋਲ ਦੀ ਲੰਘ ਕੇ ਦੋ ਤਿੰਨ ਗੇੜੇ ਮਾਰਦਾ ਹਾਂ। ਕੋਈ ਚਿੜੀ ਵੀ ਨਹੀਂ ਫੜਕ ਰਹੀ। ਮੈਂ ਧਰਮਸ਼ਾਲਾ ਵਿੱਚ ਜਾ ਵੜਦਾ। ਧਰਮਸ਼ਾਲਾ ਦੇ ਬੰਦਿਆਂ ਦੇ ਮੋਢੇ ਤੱਕ ਆਉਂਦੀ ਕੰਧ ਓਹਲੇ ਖੜ੍ਹਾ ਮੋਰਚੇ 'ਚ ਖੜ੍ਹੇ ਫੌਜੀ ਵਾਂਗ ਉਹਨਾਂ ਦੇ ਬਾਰ ਉੱਪਰ ਨਿਗਾਹ ਟਿਕਾ ਲੈਂਦਾ ਹਾਂ। ਮੈਂ ਖੜ੍ਹਾ ਖੜ੍ਹਾ ਥੱਕ ਗਿਆ, ਪਰ ਬਾਰ ਉਵੇਂ ਹੀ ਬੰਦ ਪਿਆ ਮੇਰਾ ਮੂੰਹ ਚਿੜਾ ਰਿਹਾ। ਮੈਂ ਧਰਮਸ਼ਾਲਾ ਤੋਂ ਬਾਹਰ ਆਉਂਦਾ ਹਾਂ। ਬੀਹੀ 'ਚ ਆਲੇ ਦੁਆਲੇ ਕਿਸੇ ਆਦਮੀ ਦੀ ਪੜਤਾਲ ਲੈਂਦਾ ਹਾਂ। ਸਭ ਸੁੱਖ ਸਾਂਦ ਹੈ। ਮੈਂ ਧਰਤੀ ਤੇ ਟਿਕਦੇ ਕਦਮਾਂ ਦੀ ਆਵਾਜ਼ ਬੋਚਦਾ ਖੈਰ ਪਵਾਉਣ ਵਾਲਿਆਂ ਵਾਂਗੂ ਉਹਨਾਂ ਦੇ ਬਾਰ ਅੱਗੇ ਜਾ ਖੜ੍ਹਦਾ ਹਾਂ। ਜੀ ਕਰਦਾ ਹੈ ਬੋਲ ਮਾਰ ਕੇ ਬਾਰ ਖੁਲ੍ਹਵਾ ਲਵਾਂ, ਪਰ ਮੈਂ ਇਹ ਕਰ ਨਹੀਂ ਸਕਦਾ। ਮੈਂ 5 ਮਿੰਟ ਹੋਰ ਬਾਰ 'ਚ ਖੜ੍ਹਾ ਉਡੀਕਦਾ ਹਾਂ। ਬੇਸਬਰੀ ਵਿੱਚ ਮੇਰੀ ਚੀਕ ਨਿਕਲਣ ਵਾਲੀ ਹੋਈ ਪਈ ਹੈ। ਬਾਰ ਦੀਆਂ ਝੀਤਾਂ ਥਾਈਂ ਅੰਦਰ ਨਿਗਾਹ ਵੀ ਮਾਰਦਾ। ਹਨੇਰੇ ਤੋਂ ਬਿਨਾਂ ਕੁਝ ਦਿਖਾਈ ਨਹੀਂ ਦਿੰਦਾ। ਮੈਨੂੰ ਖਿਝ ਚੜ੍ਹ ਗਈ। ਮੇਰੇ ਮੂੰਹੋਂ ਗੰਦੀ ਗਾਲ੍ਹ ਨਿਕਲੀ। ਮੈਂ ਉਮੀਦ ਦੀ ਖਾਲੀ ਝੋਲੀ ਲਈ ਵਾਪਸ ਮੁੜ ਪਿਆ ਹਾਂ। ਹੁਣ ਮੈਨੂੰ ਮੇਰੀ ਪਤਨੀ ਯਾਦ ਆਉਣ ਲੱਗ ਪਈ ਹੈ। ਉਸ ਦਾ ਕਿਹਾ, "ਆਈ ਲਵ you ਸੋਹਣਿਆ," ਮੈਨੂੰ ਵਾਰ-ਵਾਰ ਸੁਣਾਈ ਦੇਣ ਲੱਗ ਪਿਆ ਹੈ। ਪੈਦਾ ਹੋਣ ਵਾਲਾ ਬੱਚਾ ਮੇਰੀਆਂ ਅੱਖਾਂ ਅੱਗੇ ਖੇਡਦਾ ਦਿਖਾਈ ਦਿੰਦਾ ਹੈ। ਮੇਰੇ ਅੰਗ ਪੈਰ ਬਰਫ਼ ਵਾਂਗ ਠਰਨ ਲੱਗਦੇ ਹਨ। ਮੇਰੇ ਅੰਦਰਲੇ ਬੰਦੇ ਨੂੰ ਇੱਕ ਪਲਟੀ ਮਾਰੀ। ਉਹ ਹੌਲੀ-ਹੌਲੀ ਸ਼ਾਂਤ ਹੋ ਰਿਹਾ, ਜਿਵੇਂ ਉਸ ਨੂੰ ਨੀਂਦ ਦੀ ਗੋਲੀ ਖਾਣ ਨਾਲ ਘੋਕੀ ਚੜ੍ਹ ਗਈ ਹੋਵੇ।